ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਸਾਰੇ ਠੀਕ ਹੋਵੋਗੇ ਜੀ। ਪਰਮਾਤਮਾ ਸਭ ਨੂੰ ਰਾਜੀ ਖੁਸ਼ੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਬਣਾਉਂਦੇ ਜੀ ਡਿਜਾਇਨ ਆਪਾਂ। ਆਪਾਂ ਸਿਲਾਈ ਦੇ 25 ਕੁੰਡੇ ਲਏ ਨੇ ਜੀ। ਇੱਕ ਸਿਲਾਈ ਸਿੱਧੀ, ਇੱਕ ਪੁੱਠੀ ਬਣਾ ਲਈ ਜੀ ਆਪਾਂ ਨੇ। ਬਣਾਉਂਦੇ ਆ ਜੀ ਡਿਜਾਇਨ। ਇੱਕ ਕੁੰਡਾ ਆਪਾਂ ਉਤਾਰ ਲਿਆ ਜੀ। ਆਪਾਂ ਇੱਕ ਵਲ ਪਾਵਾਂਗੇ ਜੀ ਸਿਲਾਈ ਤੇ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਫਿਰ ਇੱਕ ਵਲ ਪਾਵਾਂਗੇ ਸਿਲਾਈ ਤੇ, ਫਿਰ ਆਪਾਂ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਫਿਰ ਇੱਕ ਵਲ ਪਾਵਾਂਗੇ ਜੀ ਸਿਲਾਈ ਤੇ, ਫਿਰ ਦੋ ਕੁੰਡਿਆਂ ਨੂੰ ਆਪਾਂ ਇਕੱਠੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਫਿਰ ਇੱਕ ਵਲ ਪਾਵਾਂਗੇ ਜੀ ਸਿਲਾਈ ਤੇ, ਫਿਰ ਦੋ ਕੁੰਡਿਆਂ ਨੂੰ ਆਪਾਂ ਇਕੱਠੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਫਿਰ ਇੱਕ ਸਿਲਾਈ ਤੇ ਵਲ ਪਾਵਾਂਗੇ ਜੀ, ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਫਿਰ ਇੱਕ ਵਲ ਪਾਵਾਂਗੇ ਸਿਲਾਈ ਤੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਫਿਰ ਇੱਕ ਸਿਲਾਈ ਤੇ ਵਲ ਪਾਵਾਂਗੇ ਜੀ, ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਫਿਰ ਇੱਕ ਵਲ ਪਾਵਾਂਗੇ ਜੀ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਆ ਗਏ ਜੀ ਪੁੱਠੀ ਸਿਲਾਈ ਤੇ, ਇੱਕ ਕੁੰਡਾ ਉਤਾਰ ਲਿਆ ਜੀ। ਆਪਣਾ ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ, ਜਾਲੀ ਵਾਲਾ ਕੁੰਡਾ ਜਿਹਨੂੰ ਆਪਾਂ ਸਿੱਧਾ ਬੁਣਾਂਗੇ ਜੀ। ਫਿਰ ਆਪਾਂ ਇੱਕ ਵਲ ਪਾਵਾਂਗੇ ਜੀ ਸਿਲਾਈ ਤੇ, ਫਿਰ ਆਪਾਂ ਇਹ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਜਾਲੀ ਵਾਲਾ ਕੁੰਡਾ ਆਪਾਂ ਇੱਕ ਸਿੱਧਾ ਬੁਣਾਂਗੇ ਜੀ, ਫਿਰ ਆਪਾਂ ਸਿਲਾਈ ਤੇ ਵਲ ਪਾਵਾਂਗੇ ਜੀ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਆਪਾਂ ਜਾਲੀ ਵਾਲਾ ਸਿੱਧਾ ਬੁਣਾਂਗੇ ਜੀ, ਫਿਰ ਇੱਕ ਵਲ ਪਾਵਾਂਗੇ ਜੀ, ਫਿਰ ਆਪਾਂ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ।
ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਇੱਕ ਵਲ ਪਾਵਾਂਗੇ ਜੀ, ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਫਿਰ ਇੱਕ ਵਲ ਪਾਵਾਂਗੇ ਜੀ ਸਿਲਾਈ ਤੇ, ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਇੱਕ ਵਲ ਪਾਵਾਂਗੇ ਸਿਲਾਈ ਤੇ, ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣ ਲਾਂਗੇ ਜੀ, ਵਲ ਪਾਵਾਂਗੇ ਜੀ, ਫਿਰ ਦੋ ਕੁੰਡਿਆਂ ਨੂੰ ਇਕੱਠੇ ਬੁਣਾਂਗੇ ਜੀ, ਫਿਰ ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਇਹ ਸਾਈਡ ਵਾਲਾ ਵੀ ਕੁੰਡਾ ਇੱਕ ਪੁੱਠਾ ਬੁਣ ਲਾਂਗੇ ਜੀ। ਹੁਣ ਆਪਾਂ ਸਿੱਧੀ ਸਿਲਾਈ ਤੇ ਆ ਗਏ ਜੀ। ਆਪਾਂ ਸਿੱਧੀ ਸਿਲਾਈ ਸਾਰੀ ਸਿੱਧੀ ਬਣਾਵਾਂਗੇ ਜੀ। ਹੁਣ ਪੂਰੀ ਸਿਲਾਈ ਆਪਾਂ ਨੇ ਸਿੱਧੀ ਬਣਾ ਲੈਣੀ ਹੈ ਜੀ ਆਪਾਂ ਨੇ। ਲਓ ਜੀ, ਆਪਣੀ ਸਿਲਾਈ ਸਿੱਧੀ ਬਣ ਗਈ ਜੀ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਆਪਾਂ ਨੇ ਪੁੱਠੀ ਬਣਾਵਾਂਗੇ ਜੀ। ਬਹੁਤ ਹੀ ਸਿੰਪਲ ਤੇ ਆਸਾਨ ਜਿਹਾ ਡਿਜਾਇਨ ਹੈ ਜੀ। ਲਓ ਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ। ਹੁਣ ਇੱਧਰੋਂ ਵੀ ਆਪਾਂ ਪੁੱਠੀ ਬਣਾਵਾਂਗੇ ਸਿਲਾਈ। ਸਾਰੀ ਸਿਲਾਈ ਆਪਾਂ ਪੁੱਠੀ ਬਣਾਵਾਂਗੇ।
ਪੁੱਠੀ ਬਣਾ ਲਈ, ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ। ਹੁਣ ਫਿਰ ਆਪਾਂ ਪੁੱਠੀ ਸਿਲਾਈ ਤੇ ਆ ਗਏ ਜੀ। ਪੁੱਠੀ ਸਿਲਾਈ ਫਿਰ ਆਪਣੀ ਪੁੱਠੀ ਬਣਨੀ ਹੈ ਜੀ। ਬਹੁਤ ਆਸਾਨ ਤੇ ਜਲਦੀ ਬਣਨ ਵਾਲਾ ਡਿਜਾਇਨ ਹੈ ਜੀ ਇਹ। ਪੁੱਠੀ ਸਿਲਾਈ ਆਪਾਂ ਨੇ ਸਾਰੀ ਪੁੱਠੀ ਬਣਾ ਲਈ ਜੀ। ਆਪਾਂ ਸਿੱਧੇ ਪਾਸੇ ਆ ਗਏ ਜੀ। ਸਿੱਧੇ ਪਾਸੇ ਫੇਰ ਆਪਣੀ ਸਾਰੀ ਸਿਲਾਈ ਪੁੱਠੀ ਬਣਨੀ ਹੈ ਜੀ ਇਹ। ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਜੀ। ਹੁਣ ਫਿਰ ਪੁੱਠੀ ਸਿਲਾਈ ਤੇ ਆ ਗਏ ਜੀ। ਪੁੱਠੀ ਸਿਲਾਈ ਫੇਰ ਆਪਣੀ ਪੁੱਠੀ ਬਣੂਗੀ। ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਹੁਣ ਆਪਾਂ ਸਿੱਧੇ ਪਾਸੇ ਆ ਗਏ ਜੀ। ਫਿਰ ਆਪਣਾ ਇਹ ਡਿਜਾਇਨ ਬਣੂਗਾ ਜੀ। ਇੱਕ ਕੁੰਡਾ ਉਤਾਰ ਲਿਆ ਜੀ, ਇੱਕ ਆਪਾਂ ਵਲ ਪਾਵਾਂਗੇ ਸਿਲਾਈ ਤੇ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਫਿਰ ਇੱਕ ਵਲ ਪਾਵਾਂਗੇ ਸਿਲਾਈ ਤੇ, ਤੇ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ।
ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਫਿਰ ਇੱਕ ਵਲ ਪਾਵਾਂਗੇ ਸਿਲਾਈ ਤੇ, ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਫਿਰ ਸਿਲਾਈ ਤੇ ਵਲ ਪਾਵਾਂਗੇ ਜੀ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਇੱਕ ਵਲ ਪਾਵਾਂਗੇ ਸਿਲਾਈ ਤੇ, ਫਿਰ ਆਪਾਂ ਦੋ ਕੁੰਡੇ ਇਕੱਠੇ ਬੁਣਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਫਿਰ ਆਪਾਂ ਇੱਕ ਵਲ ਪਾਵਾਂਗੇ ਸਿਲਾਈ ਤੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਫਿਰ ਇੱਕ ਵਲ ਪਾ ਲੈਣਾ ਜੀ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਸਿਲਾਈ ਤੇ ਵਲ ਪਾਵਾਂਗੇ ਜੀ, ਇੱਕ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ, ਸਾਈਡ ਵਾਲਾ ਕੁੰਡਾ ਸਿੱਧਾ ਬੁਣ ਲਾਂਗੇ ਜੀ। ਆਪਾਂ ਆ ਗਏ ਪੁੱਠੇ ਪਾਸੇ ਸਿਲਾਈ ਦੇ, ਕੁੰਡਾ ਉਤਾਰ ਲਿਆ ਜੀ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਆਪਾਂ ਸਿੱਧਾ ਬੁਣ ਲਾਂਗੇ ਜੀ। ਹੁਣ ਜਾਲੀ ਵਾਲਾ ਕੁੰਡਾ ਇਹ ਵੀ ਸਿੱਧਾ ਬੁਣਾਂਗੇ ਜੀ। ਹੁਣ ਸਿਲਾਈ ਤੇ ਫਿਰ ਵਲ ਪਾਵਾਂਗੇ ਜੀ, ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਫਿਰ ਸਿਲਾਈ ਤੇ ਵਲ ਪਾਵਾਂਗੇ ਜੀ, ਫਿਰ ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਸਿੰਪਲ ਸਿੱਧਾ ਬੁਣਨਾ ਜੀ, ਫਿਰ ਸਿਲਾਈ ਤੇ ਵਲ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਫਿਰ ਵਲ ਪਾਵਾਂਗੇ ਸਿਲਾਈ ਤੇ, ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਸਿੱਧਾ ਬੁਣਾਂਗੇ ਜੀ, ਵਲ ਪਾਵਾਂਗੇ ਜੀ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਫਿਰ ਇੱਕ ਵਲ ਪਾ ਲੈਣਾ ਜੀ ਸਿਲਾਈ ਤੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਇੱਕ ਵਲ ਪਾਵਾਂਗੇ ਸਿਲਾਈ ਤੇ, ਫਿਰ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਜੀ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ ਜੀ, ਸਾਈਡ ਵਾਲਾ ਕੁੰਡਾ ਵੀ ਆਪਾਂ ਪੁੱਠਾ ਬੁਣ ਲਾਂਗੇ ਜੀ। ਹੁਣ ਆਪਾਂ ਸਾਰੀ ਸਿਲਾਈ ਸਿੱਧੀ ਬੁਣਾਂਗੇ ਜੀ।
ਆਪਾਂ ਸਾਰੀ ਸਿਲਾਈ ਸਿੱਧੀ ਬਣਾਵਾਂਗੇ ਜੀ ਹੁਣ। ਜੀ, ਸਾਰੀ ਸਿਲਾਈ ਸਿੱਧੀ ਬਣ ਗਈ ਜੀ ਆਪਣੀ। ਹੁਣ ਆਪਾਂ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫੇਰ ਆਪਾਂ ਸਾਰੀ ਪੁੱਠੀ ਬਣਾਵਾਂਗੇ ਜੀ। ਸਿਰਫ ਦੋ ਹੀ ਸਿਲਾਈਆਂ 'ਚ ਡਿਜਾਇਨ ਪੈਂਦਾ ਜੀ, ਬਾਕੀ ਤਾਂ ਆਪਣੀਆਂ ਪੁੱਠੀਆਂ ਸਿੱਧੀਆਂ ਸਿਲਾਈਆਂ ਹੀ ਪੈਂਦੀਆਂ ਨੇ ਜੀ, ਤਾਂ ਆਸਾਨੀ ਨਾਲ ਬਣ ਜਾਂਦਾ ਡਿਜਾਇਨ ਜੀ। ਲਓ ਜੀ, ਸਾਰੀ ਸਿਲਾਈ ਪੁੱਠੀ ਬਣ ਗਈ। ਆ ਗਈ ਸਿੱਧੀ ਸਿਲਾਈ ਤੇ। ਸਿੱਧੀ ਸਿਲਾਈ ਸਿੱਧੇ ਪਾਸੋਂ ਆਪਾਂ ਨੇ ਇਹ ਪੁੱਠੀ ਸਿਲਾਈ ਬਣਾਉਣੀ ਹੈ ਜੀ। ਸਾਰੀ ਸਿਲਾਈ ਆਪਾਂ ਪੁੱਠੀ ਬਣਾਵਾਂਗੇ ਜੀ। ਸਾਰੀ ਸਿਲਾਈ ਆਪਣੀ ਪੁੱਠੀ ਬਣ ਗਈ। ਪੁੱਠੇ ਪਾਸੋਂ ਫੇਰ ਆਪਣੀ ਸਿਲਾਈ ਪੁੱਠੀ ਬਣੂਗੀ ਜੀ। ਜਿਹੜੇ ਭੈਣ ਭਾਈ ਆਪਣੀ ਵੀਡੀਓ ਦੇਖਦੇ ਆ, ਡਿਜਾਇਨ ਪਸੰਦ ਕਰਦੇ ਆ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਜੀ, ਉਹ ਕਰ ਲਓ ਜੀ, ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਸਾਰੀ ਸਿਲਾਈ ਆਪਾਂ ਪੁੱਠੀ ਬਣਾ ਲਾਂਗੇ ਜੀ। ਹੁਣ ਆ ਗਈ ਸਿੱਧੇ ਪਾਸੇ ਸਿਲਾਈ ਦੇ। ਸਿੱਧੇ ਪਾਸੇ ਫੇਰ ਆਪਣੀ ਸਿਲਾਈ ਸਾਰੀ ਪੁੱਠੀ ਬਣਨੀ ਹੈ ਜੀ।
ਲਓ ਜੀ, ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ। ਇੱਕ ਕੁੰਡਾ ਆਪਾਂ ਸਿੱਧਾ ਬੁਣਾਂਗੇ। ਹੁਣ ਪੁੱਠੇ ਪਾਸੋਂ ਸਾਰੀ ਸਿਲਾਈ ਪੁੱਠੀ ਬਣ ਜੂਗੀ ਜੀ। ਫਿਰ ਆਪਣਾ ਡਿਜਾਇਨ ਸ਼ੁਰੂ ਹੋ ਜਾਏਗੀ। ਦੇਖੋ, ਆਪਣੇ ਦੋ ਡਿਜਾਇਨ ਬਣ ਕੇ ਤਿਆਰ ਹੋ ਗਈ। ਕਿੰਨਾ ਸੋਹਣਾ ਲੱਗਦਾ ਜੀ ਡਿਜਾਇਨ ਬਣ ਕੇ। ਆਸਾਨ ਵੀ ਬਹੁਤ ਹੈ, ਜਲਦੀ ਜਲਦੀ ਬਣ ਕੇ ਤਿਆਰ ਹੁੰਦਾ ਜੀ। ਬਣਾਓ ਜੀ ਡਿਜਾਇਨ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਧੰਨਵਾਦ।